ਸੂਰਤ ਤੇ ਸੀਰਤ। ਵੇਖੋ, ਸੱਸੇ ਨੂੰ ਇੱਕ ਮਾਤਰਾ ਬਦਲਣ ਨਾਲ ਅਰਥਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਦੋਸਤੋ ਫਰਕ ਆ ਜਾਂਦਾ। ਸੂਰਤ ਹੁੰਦੀ ਆ ਕਿ ਸਾਡੀ ਬਾਹਰੀ ਦਿੱਖ, ਕਿ ਅਸੀਂ ਦੇਖਣ ਨੂੰ ਕਿਸੇ ਨੂੰ ਸਾਡੀ ਸ਼ਕਲ ਸੂਰਤ ਜਿਹੜੀ ਆ ਉਹ ਕਿੱਦਾਂ ਦੀ ਆ, ਕਿਵੇਂ ਦੀ ਲੱਗਦੀ ਆ, ਬਾਹਰੋਂ ਅਸੀਂ ਕਿੱਦਾਂ ਦੇ ਨਜ਼ਰ ਆਉਂਦੇ ਆ। ਤੇ ਜਿਹੜੀ ਸੀਰਤ ਹੁੰਦੀ ਆ ਉਹਦਾ ਮਤਲਬ ਹੈ ਸਾਡੀ ਅੰਦਰਲੀ ਸ਼ਖਸੀਅਤ, ਸਾਡੇ ਵਿਚਲੇ ਗੁਣ, ਅੰਦਰੋਂ ਅਸੀਂ ਕਿੱਦਾਂ ਦੇ ਇਨਸਾਨ ਆ। ਇਹਦੇ ਅਰਥ ਵੀ ਬਹੁਤਿਆਂ ਨੂੰ ਸੀਰਤ ਦੇ ਜਿਹੜੇ ਆ ਉਹ ਨਹੀਂ ਪਤਾ, ਕਿਉਂਕਿ ਸਾਡਾ ਧਿਆਨ ਹੀ ਅੱਜ ਕੱਲ੍ਹ ਸੂਰਤ ਵੱਲ ਆ ਸਾਰਿਆਂ ਦਾ, ਵੀ ਸੂਰਤ ਵਧੀਆ ਹੋਣੀ ਚਾਹੀਦੀ ਆ, ਸ਼ਕਲ ਸੂਰਤ ਜਿਹੜੀ ਆ ਇਹਨੂੰ ਸਵਾਰਨ ਸ਼ਿੰਗਾਰਨ ਲਈ ਵੇਖੋ ਸਾਰੇ ਯਤਨ ਵੀ ਬਹੁਤ ਕਰਦੇ ਆ। ਕਿਤੇ ਬਾਹਰ ਅੰਦਰ ਜਾਣਾ ਹੋਵੇ ਤੇ ਬਾਰ-ਬਾਰ ਹੀ ਸ਼ੀਸ਼ਾ ਵੇਖਦੇ ਆ, ਤੇ ਜੇ ਕੋਈ ਦਾਗ ਧੱਬਾ ਸਾਡੇ ਕੱਪੜਿਆਂ ਤੇ ਮੂੰਹ ਮੱਥੇ ਤੇ ਲੱਗਾ ਤੇ ਉਹਨੂੰ ਉਤਾਰਨ ਦੀ ਕੋਸ਼ਿਸ਼ ਕਰਦੇ ਆ ਕਿ ਕੋਈ ਸਾਡੇ 'ਚ ਨੁਕਸ ਨਾ ਕੱਢ ਸਕੇ ਕਿਸੇ ਤਰ੍ਹਾਂ ਦਾ ਵੀ। ਐਂ ਆਪਣੇ ਆਪ ਨੂੰ ਸਵਾਰ ਸ਼ਿੰਗਾਰ ਕੇ ਫਿਰ ਬਾਹਰ ਘਰੋਂ ਨਿਕਲਦੇ ਆ। ਜਨਾਨੀਆਂ ਤੇ ਸਗੋਂ ਕਈ ਵਾਰੀ ਸ਼ੀਸ਼ਾ ਪਰਸ ਦੇ ਵਿੱਚ ਪਾ ਕੇ ਨਾਲ ਹੀ ਲੈ ਜਾਂਦੀਆਂ ਕਿ ਕਿਤੇ ਬਾਹਰ ਵੀ ਕਿਤੇ ਕੋਈ ਇਹਨੂੰ ਉਹਨੂੰ ਕੋਈ ਕੋਈ ਵਾਲ ਵੀ ਇੱਧਰ ਉੱਧਰ ਨੂੰ ਹੋਇਆ ਤੇ ਉਹਨੂੰ ਸਿੱਧਾ ਕਰ ਲਿਆ ਜਾਵੇ। ਐਂ ਦੁਬਾਰਾ ਜਿਹੜੀ ਆਪਣੀ ਸ਼ਕਲ ਸੂਰਤ ਆ ਉਹ ਠੀਕ ਕਰਦੀਆਂ ਰਹਿੰਦੀਆਂ ਕਿ ਵੇਖਣ ਨੂੰ ਸਾਰਿਆਂ ਨੂੰ ਵਧੀਆ ਲੱਗੇ। ਪਰ ਦੋਸਤੋ, ਜਿਹੜੀ ਸਾਡੀ ਸੀਰਤ ਆ ਇਹਦੇ ਵੱਲ ਕਿਸੇ ਦਾ ਧਿਆਨ ਨਹੀਂ ਗਾ। ਇਹ ਸਾਡੇ 'ਚ ਜਿਹੜੇ ਗੁਣ ਆ ਇਹ ਇਹ ਹੋਣੇ ਜ਼ਿਆਦਾ ਜ਼ਰੂਰੀ ਆ। ਅਸਲ ਦੇ ਵਿੱਚ ਤੇ ਲੋਕਾਂ ਨੂੰ ਪ੍ਰਭਾਵਿਤ ਪਾਉਣ ਵਾਲੇ ਕਰਨ ਵਾਲੇ ਜਿਹੜੇ ਆ ਉਹ ਗੁਣ ਹੀ ਹੁੰਦੇ ਆ। ਇਹ ਸਾਡੇ ਮਨ ਦਾ ਵਹਿਮ ਹੁੰਦਾ ਕਿ ਸਾਡੀ ਸੂਰਤ ਜਿਹੜੀ ਆ ਇਹ ਠੀਕ ਹੈ, ਚਲੋ ਇਹਦਾ ਕੁਛ ਪਰਸੈਂਟ ਇਹਦਾ ਵੀ ਹਿੱਸਾ ਹੁੰਦਾ, ਰੋਲ ਹੁੰਦਾ ਵਾ, ਪਰ ਅਸਲ ਦੇ ਵਿੱਚ ਜਿਹੜੀ ਆ ਸਾਨੂੰ ਉੱਚਾ ਚੁੱਕਣ ਵਾਲੀ ਸਾਡੀ ਸ਼ਖਸੀਅਤ ਹੁੰਦੀ ਆ ਕਿ ਸਾਡੇ ਵਿੱਚ ਇਨਸਾਨੀਅਤ ਵਾਲੇ ਕਿੰਨੇ ਕੁ ਗੁਣ ਆ, ਸਾਡਾ ਆਚਰਣ ਕਿੱਦਾਂ ਦਾ, ਕਿਵੇਂ ਦੇ ਵਿੱਚ ਅਸੀਂ ਸੰਸਾਰ ਦੇ ਵਿੱਚ ਸਮਾਜ ਦੇ ਵਿੱਚ ਵਿਚਰਦੇ ਪਏ ਆ ਤੇ ਕਿੱਦਾਂ ਦਾ ਬਣ ਕੇ ਅਸੀਂ ਲੋਕਾਂ ਨੂੰ ਦਿਖਾਉਂਦੇ ਆ, ਸਾਡਾ ਸੁਭਾਅ ਕਿੱਦਾਂ ਦਾ ਵਾ, ਉਹ ਉਹ ਸਾਡੀ ਸੀਰਤ ਹੁੰਦੀ ਹੈ। ਤੇ ਦੋਸਤੋ, ਆਪਣੀ ਸੂਰਤ ਨੂੰ ਤੇ ਅਸੀਂ ਸ਼ੀਸ਼ੇ ਨਾਲ ਸਵਾਰ ਲਿਆ, ਤੇ ਕੀ ਇਹ ਸ਼ੀਸ਼ਾ ਫਿਰ ਜਿਹੜਾ ਵਾ, ਜਿਹੜੀ ਸਾਡੇ ਅੰਦਰ ਸਾਡੇ ਮਨ ਦੀ ਮੈਲ ਆ ਜਾਂ ਸਾਡੇ ਅੰਦਰ ਜਿਹੜੇ ਔਗਣ ਭਰੇ ਵੇਖੋ ਇਹਨੇ ਅੱਜ ਕੱਲ੍ਹ ਦੇ ਕਲਯੁੱਗ ਦੇ ਸਮੇਂ 'ਚ, ਕੀ ਇਹਨੂੰ ਦੂਰ ਕਰਨ 'ਚ ਵੀ ਆਹ ਸ਼ੀਸ਼ਾ ਜਿਹੜਾ ਵਾ ਸਾਡਾ ਮਦਦ ਕਰਦਾ ਕੋਈ? ਤੇ ਜਵਾਬ ਤੇ ਇਹਦਾ ਇਹੋ ਹੀ ਆ ਕਿ ਨਹੀਂ, ਕਿਉਂਕਿ ਇਹ ਸ਼ੀਸ਼ੇ ਨਾਲ ਅਸੀਂ ਆਪਣਾ ਅੰਦਰ ਨਹੀਂ ਵੇਖ ਸਕਦੇ। ਇਹ ਤੇ ਸਾਨੂੰ ਬਾਹਰ ਵਿਚਰਿਆਂ ਪਤਾ ਲੱਗਣਾ ਵੀ ਲੋਕ ਸਾਨੂੰ ਕਿੱਦਾਂ ਦਾ ਚਾਹੁੰਦੇ ਆ, ਕਿੱਦਾਂ ਦਾ ਪਸੰਦ ਕਰਦੇ ਆ। ਤੇ ਜੇ ਇਹਨੂੰ ਸਵਾਰਨ ਸ਼ਿੰਗਾਰਨ ਦੀ ਗੱਲ ਆ ਤੇ ਦੋਸਤੋ ਫਿਰ ਇਹ ਸ਼ੀਸ਼ਾ ਨਹੀਂ ਸਵਾਰ ਸਕਦਾ। ਇਹਨੂੰ ਸੀਰਤ ਨੂੰ, ਅੰਦਰਲੀ ਸ਼ਖਸੀਅਤ ਨੂੰ ਉੱਚਾ ਚੁੱਕਣ ਵਾਲਾ ਜਾਂ ਸਵਾਰਨ ਸ਼ਿੰਗਾਰਨ ਵਾਲਾ ਤੇ ਫਿਰ ਸਾਡੇ ਕੋਲ ਇੱਕੋ ਹੀ ਸ਼ੀਸ਼ਾ ਹੁੰਦਾ, ਤੇ ਉਹ ਕੀ ਆ ਕਿ ਸਾਡੇ ਜਿਹੜੇ ਧਾਰਮਿਕ ਗ੍ਰੰਥ ਆ।
ਵੇਖੋ, ਇਹ ਸਾਨੂੰ ਜਦੋਂ ਅਸੀਂ ਡੂੰਘਾਈ ਨਾਲ ਕੋਈ ਸ਼ਬਦ ਪੜ੍ਹਦੇ ਹਾਂ, ਉਹਦੇ ਅਰਥ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਤੇ ਕਿੰਨਾ ਕੁਝ ਦੱਸਦੇ ਆ ਕਿ ਬੰਦੇ ਨੂੰ ਕਿੱਦਾਂ ਦਾ ਬਣ ਕੇ ਜੀਵਨ ਗੁਜ਼ਾਰਨਾ ਚਾਹੀਦਾ, ਜਿਹੜਾ ਅਸਲੀ ਮਨੁੱਖ ਆ ਉਹ ਕਿਵੇਂ ਦਾ ਹੋਣਾ ਚਾਹੀਦਾ। ਗੁਰਬਾਣੀ ਸਾਰਾ ਕੁਝ ਵਿਸਤਾਰ ਨਾਲ ਦੱਸਦੀ ਹੈ। ਤੇ ਜਦੋਂ ਫਿਰ ਅਸੀਂ ਗੁਰਬਾਣੀ ਧਿਆਨ ਨਾਲ ਪੜ੍ਹਦੇ ਹਾਂ ਤੇ ਜਦੋਂ ਸਾਡੇ ਔਗਣਾਂ ਤੇ ਝਾਤ ਪਵਾਉਂਦੀ ਆ, ਤੇ ਵੇਖੋ ਕਿੱਦਾਂ ਸਾਡੇ ਮੂੰਹ ਤੇ ਚਪੇੜਾਂ ਵੀ ਵੱਜਦੀਆਂ, ਪਰ ਅਸਰ ਅਸੀਂ ਨਹੀਂ ਕਰਦੇ, ਅਸਰ ਅਸੀਂ ਬਹੁਤ ਘੱਟ ਕਰਦੇ ਹਾਂ। ਅੱਵਲ ਤੇ ਗੁਰਬਾਣੀ ਸੁਣਦੇ ਹੀ ਨਹੀਂ, ਬਹੁਤ ਘੱਟ ਸੁਣਦੇ ਹਾਂ। ਫਾਰਮੈਲਿਟੀ ਤੌਰ ਤੇ ਮੱਥਾ ਟੇਕਣ ਗੁਰਦੁਆਰੇ ਜਾਂਦੇ ਹਾਂ ਜਾਂ ਕੋਈ ਕਿਤੇ ਹੋਰ ਜਗ੍ਹਾ ਤੇ ਕਿਤੇ, ਤੇ ਪਰ ਗੁਰਬਾਣੀ ਨੂੰ ਸੁਣਨ ਵੱਲ ਤੇ ਧਿਆਨ ਹੁੰਦਾ ਹੀ ਨਹੀਂ। ਤੇ ਵੈਸੇ ਵੀ ਸੁਣਨਾ ਜਿਹੜਾ ਵਾ ਇਹ ਥੋੜ੍ਹਾ ਜਿਹਾ ਮੁਸ਼ਕਲ ਹੁੰਦਾ ਵਾ ਇਹੋ ਜਿਹੇ ਜ਼ਮਾਨੇ 'ਚ। ਮਾੜਾ ਤੇ ਅਸੀਂ ਬੜਾ ਕੁਝ ਇਕੱਠਾ ਕਰ ਲੈਂਦੇ, ਸੁਣ ਲੈਂਦੇ ਹਾਂ, ਪਰ ਚੰਗਾ ਜਿਹੜਾ ਸੁਣਨਾ ਵਾ ਨਾ ਉਹ ਬੜਾ ਥੋੜ੍ਹਾ ਜਿਹਾ ਔਖਾ ਹੁੰਦਾ। ਤੇ ਫਿਰ ਸੀਰਤ ਸਾਡੀ ਤੇ ਤਾਂ ਹੀ ਸੁਧਰੂਗੀ ਨਾ ਜਿਵੇਂ ਅਸੀਂ ਗੁਰਬਾਣੀ ਸੁਣਾਂਗੇ ਤੇ ਉੱਤੇ ਅਸਰ ਕਰਾਂਗੇ। ਕਿੰਨੇ ਕਿੰਨੇ ਉੱਚੇ ਸ਼ਬਦ ਗੁਰੂ ਸਾਹਿਬਾਨ ਨੇ ਜਾਂ ਭਗਤਾਂ ਨੇ ਜਾਂ ਮਹਾਂਪੁਰਖਾਂ ਨੇ ਫਿਰ ਆਪਣੀ ਜ਼ਿੰਦਗੀ ਦੇ ਤਜਰਬੇ ਜਿਹੜੇ ਆ ਉਹ ਸਾਰੇ ਕਰਕੇ ਤੇ ਹੰਢਾ ਕੇ ਆਪਣੇ ਆਪ ਦੇ ਉੱਤੇ ਤੇ ਫਿਰ ਉਹ ਗੁਰਬਾਣੀ ਲਿਖੀ ਆ, ਤੇ ਉਹ ਸਾਡੇ ਤੇ ਪ੍ਰਭਾਵ ਵੀ ਬੜਾ ਪਾਉਂਦੀ ਆ ਜੇ ਅਸੀਂ ਉਹਨੂੰ ਧਿਆਨ ਨਾਲ ਸੁਣੀਏ। ਫਿਰ ਸਾਡੀ ਜਿਹੜੀ ਸੀਰਤ ਆ ਇਹ ਬਹੁਤ ਸੋਹਣੀ ਬਣ ਸਕਦੀ ਹੈ। ਫਿਰ ਅਸੀਂ ਸੰਸਾਰ ਦੇ ਵਿੱਚ ਕੋਈ ਚੰਗਾ ਮਨੁੱਖ ਬਣ ਕੇ ਵਿਚਰ ਸਕਦੇ ਹਾਂ, ਜਿਹੜਾ ਕਿ ਲੋਕਾਂ ਨੂੰ ਵੀ ਪਸੰਦ ਆਵੇ ਤੇ ਲੋਕ ਸਾਨੂੰ ਚੰਗਾ ਜਾਣਨ, ਸਾਡੇ ਤੋਂ ਪ੍ਰਭਾਵਿਤ ਹੋਣ। ਸੋ ਦੋਸਤੋ, ਇਹ ਤੇ ਗੁਰਬਾਣੀ ਆ ਇੱਕ ਜਿਹੜੀ ਸਾਡੇ ਚੋਂ ਸਾਡੀਆਂ ਬੁਰਾਈਆਂ ਜਿਹੜੀਆਂ ਉਹ ਦੂਰ ਕਰਨ 'ਚ ਸਾਡੀ ਮਦਦਗਾਰ ਸਾਬਤ ਹੋ ਸਕਦੀ ਆ, ਜਾਂ ਗੁਣ ਜਿਹੜੇ ਆ ਉਹ ਗ੍ਰਹਿਣ ਕਰਨ ਲਈ ਸਾਨੂੰ ਜਿਹੜੀ ਆ ਉਹ ਮੱਤ ਦੇ ਸਕਦੀ ਆ। ਪਰ ਉਹ ਤਾਂ ਹੀ ਆ ਵੀ ਜੇ ਅਸੀਂ ਸਹਿਜ ਨਾਲ ਸਮਝ ਕੇ ਪਾਠ ਕਰੀਏ। ਸਹਿਜ ਪਾਠ ਤਾਂ ਹੀ ਆਉਂਦੇ ਕਿ ਸਹਿਜ ਪਾਠ, ਕਿਉਂਕਿ ਸਹਿਜ ਨਾਲ ਐ ਉਹਦੇ ਇੱਕ ਇੱਕ ਅਰਥ ਸ਼ਬਦ ਦਾ, ਇੱਕ ਇੱਕ ਸ਼ਬਦ ਦਾ ਅਰਥ ਜਿਹੜਾ ਉਹ ਸਮਝ ਕੇ ਅਸੀਂ ਪਾਠ ਕਰੀਏ, ਭਾਵੇਂ ਥੋੜ੍ਹਾ ਕਰ ਲਈਏ, ਪਰ ਉਹ ਹਰ ਸ਼ਬਦ ਬੜਾ ਡੂੰਘਾ ਵਾ, ਬੜੀ ਸਾਨੂੰ ਗਹਿਰੀ ਮੱਤ ਦੇ ਜਾਂਦਾ ਵਾ। ਤੇ ਉਹ ਫਿਰ ਤਾਂ ਹੀ ਆ ਵੀ ਜੇ ਅਸੀਂ ਡੂੰਘਾਈ ਨਾਲ ਇਹ ਗੁਰਬਾਣੀ ਜਿਹੜੀ ਆ ਉਹ ਬੈਠ ਕੇ ਪੜ੍ਹੀਏ ਤੇ ਉਹਦੇ ਸ਼ਬਦਾਂ ਵਿਚਲਾ ਜਿਹੜਾ ਸਬਕ ਆ, ਸਿੱਖਿਆ ਵਾ, ਉਹ ਲਈਏ ਤੇ ਆਪਣੇ ਜੀਵਨ 'ਚ ਲਾਗੂ ਕਰੀਏ। ਤੇ ਫਿਰ ਦੋਸਤੋ ਅਸੀਂ ਬਾਹਰੋਂ ਅੰਦਰੋਂ ਸੂਰਤ ਤੇ ਸੀਰਤ ਫਿਰ ਸਾਡੀਆਂ ਦੋਵੇਂ ਸੋਹਣੀਆਂ ਬਣ ਸਕਦੀਆਂ। ਨਹੀਂ ਤੇ ਅਸੀਂ ਜ਼ਿਆਦਾ ਫਿਰ ਸੂਰਤ ਤੱਕ ਹੀ ਸੀਮਤ ਰਹਿ ਜਾਂਦੇ ਹਾਂ, ਆਹ ਦੂਜਾ ਸ਼ੀਸ਼ਾ ਵੇਂਹਦੇ ਰਹਿ ਜਾਂਦੇ ਹਾਂ। ਇਹ ਜਿਹੜਾ ਅਸਲੀ ਸ਼ੀਸ਼ਾ ਵਾ ਸਾਡੇ ਅੰਦਰ ਨੂੰ ਸੁਧਾਰਨ ਵਾਲਾ, ਸਾਡੀ ਸ਼ਖਸੀਅਤ ਨੂੰ ਉੱਚੀ ਬਣਾਉਣ ਵਾਲਾ, ਜਦੋਂ ਕਿ ਇਹਦੀ ਇਹੋ ਜਿਹੇ ਸਮੇਂ ਵਿੱਚ ਬਹੁਤ ਜ਼ਰੂਰਤ ਆ ਤਾਂ ਕਿ ਅਸੀਂ ਕਲਯੁੱਗ ਦੇ ਪ੍ਰਭਾਵ ਤੋਂ ਬਚ ਸਕੀਏ ਤੇ ਕੋਈ ਚੰਗੇ ਗੁਣ ਗ੍ਰਹਿਣ ਕਰਕੇ ਆਪਣਾ ਜੀਵਨ ਉੱਚਾ ਸੁੱਚਾ ਪਵਿੱਤਰ ਬਣਾ ਸਕੀਏ। ਸੋ ਸਹਿਜ ਪਾਠ ਕਰਨ ਦੀ ਬਹੁਤ ਜ਼ਰੂਰਤ ਆ ਤਾਂ ਕਿ ਅਸੀਂ ਅੰਦਰੋਂ ਬਾਹਰੋਂ ਸੋਹਣੇ ਬਣੀਏ।